ਰਣਾ ਦੁੱਖ ਕਿਸੇ ਦਾ ਸ਼ਾਨ ਦੇ ਖਿਲਾਫ ਬੋਲਣਾ ਸਾਨੂੰ ਬਹੁਤ ਜ਼ਿਆਦਾ ਦੁੱਖ ਹੈ ਗੱਲ ਇਹ ਨਹੀਂ ਹੈਗਾ ਕਿ ਬਾਬਾ ਮਨਪ੍ਰੀਤ ਕਿਸੇ ਨੂੰ ਕਿਉਂ ਰੋਕ ਰਿਹਾ ਦੁੱਖ ਇਸ ਚੀਜ਼ ਦਾ ਕਿ ਇੱਕ ਤਾਂ ਉਹਦੀ ਪਰਸਨਲ ਲਾਈਫ ਨੂੰ ਜਾ ਕੇ ਫੋਲਾ ਫਲਾਈ ਕਰਦੇ ਆ ਕਿਉਂਕਿ ਹਰ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਆਪਣੀ ਰੈਪ ਬਣਾਉਣ ਲਈ ਸਾਰੀ ਜ਼ਿੰਦਗੀ ਉਹਨੂੰ ਲੰਘ ਜਾਂਦੀ ਹੈ ਕਿ ਮੈਂ ਇੱਜ਼ਤ ਬਣਾਉਣੀ ਹੈ ਆਪਣੀ ਚਾਹੇ ਦੋ ਟੈਮ ਦੀ ਰੋਟੀ ਖਾ ਕੇ ਸੁਣਦਾ ਤੇ ਚਾਹੇ ਕਰੋੜਾ ਦਾ ਮਾਲਕ ਹੈ ਇੱਜ਼ਤ ਸਭ ਦੀ ਇੱਕ ਹੈ ਚਲੋ ਠੀਕ ਹੈ ਬਾਬਿਆਂ ਨੂੰ ਇਹ ਚਾਹੀਦਾ ਵੀ ਜਾ ਕੇ ਅਸੀਂ ਉਹਨਾਂ ਨੂੰ ਨਿਮਰਤਾ ਨਾਲ ਬਿਠਾ ਕੇ ਉਹਨਾਂ ਨੂੰ ਪੁੱਛ ਕੇ ਸਮਝਾ ਦਗੇ ਤੁਸੀਂ ਸੋਸ਼ਲ ਮੀਡੀਆ ਤੇ ਲਿਆ ਕੇ ਉਹਨਾਂ ਨੂੰ ਇੰਨਾ ਕ ਜਲੀਲ ਕਰਦੇ ਹੋ ਉਹਨਾਂ ਦੀ ਰੈਪਿਟਿਸ਼ਨ ਨੂੰ ਤਾਰ-ਤਾਰ ਕਰੀ ਜਾਂਦੇ ਹੋ ਤੁਸੀਂ ਜੀ ਉਹ ਫਲਾਨੀ ਬੀਬੀ ਆ ਉਹਦਾ 10 ਕ ਵਿਆਹ ਹੋਇਆ ਉਹ ਬਾਬੇ ਰਾਣੀ ਆ ਉਹ ਫਲਾਨਾ ਬਾਬਾ ਆ ਉਹਨਾਂ ਦੇ ਦਰਬਾਰ ਯਾਰ ਦਰਬਾਰ ਉਸ ਅੱਲਾ ਪਾਕ ਦੇ ਚਿਰਾਗ ਰੋਸ਼ਨ ਦਿੱਤੇ ਰੋਸ਼ਨੀ ਉਸ ਮਾਲਕ ਦੀ ਹੈ ਸੱਚੀ ਸਰਕਾਰ ਦੀ ਹੈ ਤੇ ਉਥੇ ਕੋਈ ਵੀ ਹਰ ਕੋਈ ਇਨਸਾਨ ਡਰਦਾ ਕਿ ਉਹਨੂੰ ਖੋਫ ਨਹੀਂ ਉਸ ਅੱਲਾ ਪਾਕ ਦਾ ਹਰ ਕਿਸੇ ਨੂੰ ਖੋਫ ਹੈ ਉਸ ਅੱਲਾ ਪਾਕ ਦਾ ਤੇ ਉਥੇ ਉਹ ਗਲਤ ਕੰਮ ਕਰੂਗਾ ਚਲੋ ਠੀਕ ਆ ਤੁਸੀਂ ਕਹਿੰਦੇ ਹੋ ਉਥੇ ਨਸ਼ਾ ਚੱਲਦਾ ਚਲੋ ਸਿੱਟਾ ਚੱਲਦੀਆਂ ਬੀੜੀਆਂ ਚੱਲਦੀਆਂ ਇਹ ਵੀ ਚੀਜ਼ ਨੂੰ ਮੰਨ ਲਿਆ ਆਪਾਂ ਠੀਕ ਐ ਗਰੀਆਂ ਤੁਹਾਡੇ ਨਾਲ ਨਹੀਂ ਚੱਲੂਗਾ ਦਰਬਾਰ ਸੋਹਣੇ ਲੱਗਦੇ ਆ ਸਾਸੂ ਤੇ ਸੋਨੇ ਦੇ ਦਰਬਾਰ ਵਿੱਚ ਹੋਣ ਮੰਨ ਲਿਆ ਤੁਸੀਂ ਜਿਆ ਸਿਰ ਨਹੀਂ ਹਿੱਲਣਾ ਚਾਹੀਦਾ ਉਹ ਵੀ ਮੰਨ ਲਿਆ ਪਰ ਉਹਨਾਂ ਗੱਡੀਆਂ ਨਾਲ ਤੁਸੀਂ ਛੇੜਖਾਨੀਆਂ ਕਰ ਰਹੇ ਆ ਜੋ ਪੁਰਾਣੀਆਂ ਗੱਡੀਆਂ ਚੱਲ ਰਹੀਆਂ ਬਜ਼ੁਰਗਾਂ ਦੀਆਂ ਤੇ ਉੱਠ ਕੇ ਆ ਕੇ ਤੁਸੀਂ ਹੱਥ ਪਾਈ ਜਾਂਦੇ ਆ ਤੇ ਉਹ ਜਿਹੜੀਆਂ ਮੇਨ ਚੀਜ਼ਾਂ ਆ ਉਹ ਤਾਂ ਰਹਿ ਗਈਆਂ ਉਹ ਤਾਂ ਅੱਜ ਵੀ ਉੱਥੇ ਹੀ ਆ ਉੱਥੋਂ ਤੱਕ ਤਾਂ ਕੋਈ ਵੀ ਨਹੀਂ ਹਜੇ ਤੱਕ ਪਹੁੰਚਿਆ ਇੱਕ ਚੀਜ਼ ਉਹ ਕਹਤਾ ਵੀ ਪਖੰਡ ਪਖੰਡ ਪਜਾਓ ਤੇ ਪੰਜਾਬ ਨੂੰ ਬਚਾਓ ਵਾਹ ਵੈਰੀ ਗੁੱਡ ਮੈਂ ਤਾਂ ਕਲਾਪਿੰਗ ਕਰੂੰਗੀ ਇਸ ਗੱਲ ਦੀ ਇਹ ਨਹੀਂ ਕਿਹਾ ਜਾਂਦਾ ਵੀ ਨਸ਼ਾ ਪਜਾਓ ਤੇ ਜਿਹੜੀਆਂ ਰੋਂਦੀਆਂ ਮਾਵਾਂ ਉਹਨਾਂ ਨੂੰ ਬਚਾਓ ਇਹ ਨਹੀਂ ਕਿਹਾ ਜਾਂਦਾ ਮੈਂ ਤਾਂ ਇਦਾਂ ਦਾ ਕੋਈ ਨਹੀਂ ਬੰਦਾ ਅੱਗੇ ਆਉਣ ਵਾਲਾ ਦੇਖਿਆ ਜਿਹੜਾ ਕਹਿੰਦਾ ਵੀ ਮੈਂ ਨਸ਼ਾ ਕੱਢ ਕੇ ਛੱਡੂੰਗਾ ਆਹ ਦੇਖ ਕੱਲ ਤਿੰਨ ਬੱਚਿਆਂ ਦੀ ਮੌਤ ਹੋਈ ਆ ਇੱਕੋ ਹੀ ਪਿੰਡ ਦੇ ਤੇ ਇੱਕੋ ਥਾਂ ਦੇ ਲਾਸ਼ਾਂ ਪਾਈਆਂ ਹੋਈਆਂ ਤੇ ਉਹ ਮਾਵਾਂ ਨੂੰ ਪੁੱਛ ਕੇ ਦੇਖੋ ਅੱਜ ਤੇ ਇੱਕ ਤੁਸੀਂ ਜਿਹੜੇ ਚਲੋ ਠੀਕ ਐ ਭੋਲੇ ਲੋਗ ਆ ਉਹਨਾਂ ਨੂੰ ਨਹੀਂ ਪਤਾ ਦੁਨੀਆਦਾਰੀ ਦਾ ਨਹੀਂ ਪਤਾ ਨੂੰ ਰੱਬ ਨੂੰ ਮੰਨਣ ਦਾ ਕਿਉਂਕਿ ਸਾਡੇ ਚ ਜਿਹੜੇ ਮਹਾਪੁਰਸ਼ ਆ ਉਹਦਾ ਤੁਸੀਂ ਦੇਖ ਹੀ ਰਹੇ ਆਂ ਸੋਸ਼ਲ ਮੀਡੀਆ ਤੇ ਵੱਡੇ ਵੱਡੇ ਮਹਾਪੁਰਸ਼ ਖੜੇ ਹੋਏ ਆ ਭਾਨੇ ਵਰਗੇ ਮਹਾਪੁਰਸ਼ ਖੜੇ ਹੋਏ ਆ ਜਿਹੜੇ ਬਹੁਤ ਬੋਲਦੇ ਆ ਔਰ ਐਦਾਂ ਦਾ ਗੰਦ ਬੋਲਦੇ ਜਿੱਥੇ ਮਰਜੀ ਸੜਕਾਂ ਤੇ ਖੜਕੇ ਐਦਾਂ ਦੇ ਮਹਾਪੁਰਸ਼ਾਂ ਨੂੰ ਆਪਾਂ ਸਲਾਮ ਕਰਦੇ ਸਲੂਟ ਕਰਦੇ ਐਦਾਂ ਦੇ ਮਹਾਪੁਰਸ਼ਾਂ ਨੂੰ ਤੇ ਮਨਪ੍ਰੀਤ ਬਾਬਿਆਂ ਨੂੰ ਖਾਲਸਿਆਂ ਨੂੰ ਸਲੂਟ ਕਰਦੇ ਆ ਕਿਉਂਕਿ ਹਰ ਕਿਸੇ ਦੀ ਰਿਪਿਟੇਸ਼ਨ ਜਾ ਕੇ ਦੇਖਦੇ ਆ ਹਰ ਕਿਸੇ ਨੂੰ ਜਨਾਨੀ ਦੀ ਇੱਜ਼ਤ ਨੂੰ ਵੀ ਖਿਲਾਰਦੇ ਆ ਬੰਦੇ ਦੀ ਇੱਜ਼ਤ ਨੂੰ ਵੀ ਖਿਲਾਰਦੇ ਆ ਠੀਕ ਹੈ ਉਹ ਕੁਝ ਨਹੀਂ ਦੇਖਦੇ ਉਹਨਾਂ ਨੂੰ ਜਾ ਦੁੱਖ ਲੱਗਦਾ ਬਹੁਤ ਜ਼ਿਆਦਾ ਆਪਾ ਕਾਰ ਦੇ ਵਿੱਚ ਜਦੋਂ ਲੜਦੇ ਹਾਂ ਤਾਂ ਆਪਾਂ ਨੂੰ ਜਦੋਂ ਕੋਈ ਸ਼ਾਨ ਦੇ ਖਿਲਾਫ ਬੋਲਦਾ ਆ ਕਿ ਤੂੰ ਐਸ ਤਰਾ ਤੂੰ ਉਸ ਤਰਾ ਤਾਂ ਫਿਰ ਮਨੇ ਹੁੰਦਾ ਵੀ ਇਸ ਤਰਾ ਧਰਤੀ ਵੇਲ ਦੇ ਤੇ ਅਸੀਂ ਵਿੱਚ ਹੀ ਚਲੇ ਜਾਗੇ ਤੇ ਉਹਨੂੰ ਹਜ਼ਾਰਾਂ ਬੰਦਿਆਂ ਚ ਸੋਸ਼ਲ ਮੀਡੀਆ ਤੇ ਪੂਰੇ ਵਰਡ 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 ਦੇ ਵਿੱਚ ਕਮਾਇਆ ਜਾਂਦਾ ਤੇ ਉੱਥੇ ਕੀ ਬਣੂਗਾ ਫਿਰ ਉਹ ਕਿੱਦਾਂ ਮਤਲਬ ਫੇਸ ਕਰੂਗਾ ਕਿੱਦਾਂ ਦੁਨੀਆਂ ਦੇ ਮੂਰੇ ਆਊਗਾ ਬਾਬਾ ਜੀ ਤੁਸੀਂ ਦੇਖੋ ਮੈਂ ਕਿਸੇ ਦੇ ਸ਼ਾਨ ਦੇ ਖਿਲਾਫ ਨਹੀਂ ਬੋਲਦੀ ਤਾਂ ਨਾ ਮੈਂ ਬੋਲਣਾ ਬਾਬਾ ਜੀ ਤੁਸੀਂ ਜਿੱਦੋਂ ਵੀ ਕਦੀ ਮੀਟਿੰਗ ਰੱਖੀ ਨਾ ਤਾਂ ਮੈਂ ਤੁਹਾਡੀ ਸ਼ਾਨ ਦੇ ਖਿਲਾਫ ਨਹੀਂ ਬੋਲਾਂਗੀ ਮਨਪਰੀਤ ਬਾਬੇ ਲਈ ਆ ਇਹ ਵੀਡੀਓ ਸਪੈਸ਼ਲ ਮੈਂ ਸ਼ਾਨ ਦੇ ਖਿਲਾਫ ਕਿਸੇ ਦੇ ਨਹੀਂ ਬੋਲੂਗੀ ਕਿ ਤੂੰ ਐਸ ਤਰ੍ਹਾਂ ਇਹ ਤਾਂ ਜਿਹੜੇ ਨਾ ਬੰਦੇ ਬਿਲਕੁਲ ਰਏ ਆ ਜਿਨ੍ਹਾਂ ਦੇ ਪੱਲੇ ਕੱਖ ਨਹੀਂ ਹੁੰਦਾ ਉਹ ਪਤਾ ਕੀ ਕਹਿੰਦੇ ਹੁੰਦੇ ਬਿੰਦੇ ਕੋਈ ਕਮੀ ਕੱਢ ਕੇ ਅਸੀਂ ਇਹਨਾਂ ਦੇ ਨਾਲ ਇਸ ਤਰ੍ਹਾਂ ਲੜਾਂਗੇ ਅਸੀਂ ਇਸ ਤਰ੍ਹਾਂ ਨਹੀਂ ਬੋਲਣਾ ਅਸੀਂ ਕਿਸੇ ਦੀ ਇੱਜ਼ਤ ਦੇ ਖਿਲਾਫ ਨਹੀਂ ਬੋਲਣਾ ਹੈਗਾ ਅਸੀਂ ਤਾਂ ਉਹ ਵਿਚਾਰਾਂ ਨੂੰ ਪੁੱਛਣਾ ਕਿ ਇਹ ਪੰਜਾਬ ਹੈ ਨਾ ਜਿਹੜਾ ਇਹਦੇ ਤੇ ॠषि मुनि ਪੀਰ ਪਕੰਬਰ ਵਾਏ ਗੁਰੂ ਸੱਚੇ ਪਾਤਸ਼ਾਹ ਮਹਾਰਾ ਸਭ ਨੇ ਇੱਥੇ ਵਾਸ ਕੀਤਾ ਇਹ ਸਾਰਿਆਂ ਦੀ ਧਰਤੀ ਹੈ ਇਹ ਸਾਰਿਆਂ ਦੀ ਧਰਤੀ ਹੈ ਤੇ ਹਰ ਕਿਸੇ ਨੂੰ ਜੀਣ ਦਾ ਹੱਕ ਹੈ ਮੈਂ ਅੱਜ ਵੀ ਕਹਿਣੀ ਪਈ ਆਂ ਦੇਖੋ ਬਾਬਾ ਜੀ ਮਨਪ੍ਰੀਤ ਮੈਂ ਮਨਪ੍ਰੀਤ ਕਹੂੰਗੀ ਕਿਉਂਕਿ ਖਾਲਸਾ ਮੈਂ ਨਹੀਂ ਕਹਿਣਾ ਚਾਹੁੰਦੀ ਤੁਹਾਨੂੰ ਕਿਉਂਕਿ ਜਦੋਂ ਤੁਸੀਂ ਕਿਸੇ ਦੀ ਇੱਜ਼ਤ ਨੂੰ ਜਨਾਨੀ ਦੀ ਇੱਜ਼ਤ ਨੂੰ ਛਾਲਦੇ ਆ ਨਾ ਮੈਂ ਖਾਲਸਾ ਨਹੀਂ ਕਹਿੰਦੀਗੀ ਤੇ ਮਨਪ੍ਰੀਤ ਮੇਰੀ ਗੱਲ ਸੁਣਾ ਅੱਲਾ ਪਾਕ ਨੇ ਜਦੋਂ ਸਾਨੂੰ ਸਾਜ ਕੇ ਭੇਜਿਆ ਸੀ ਨਾ ਤੇ ਉਹਨੇ ਸਾਨੂੰ ਇਬਾਦਤ ਲਈ ਭੇਜਿਆ ਸੀ ਇਬਾਦਤ ਕਰੋ ਰੱਬ ਦਾ ਨਾਮ ਲਓ ਪਰ ਇੱਥੇ ਆ ਕੇ ਅਸੀਂ ਅਸੀਂ ਲੋਕ ਪਤਾ ਕੀ ਕਰਦੇ ਆ ਕਿ ਅਸੀਂ ਖੁਦ ਰੱਬ ਆ ਅਸੀਂ ਫੈਸਲੇ ਕਰਨੇ ਆ ਉਹਨੇ ਨਹੀਂ ਫੈਸਲਾ ਕਰਨਾ ਅਸੀਂ ਫੈਸਲੇ ਕਰਨੇ ਆ ਅਸੀਂ ਘਰ ਘਰ ਜਾ ਕੇ ਹੁਣ ਪਹਿਲਾਂ ਉਹਨਾਂ ਦੀਆਂ ਕੁਛ ਦੇ ਆ ਵੀ ਤੁਹਾਡੇ ਤੇ ਕੀ ਹੋਇਆ ਸੀ ਉਹਨਦੇ ਤੇ ਫੁਲਾਨੇ ਤੇ ਪਰਚੇ ਹੋਏ ਆ ਫੁਲਾਨੇ ਤੇ ਫੁਲਾਨਾ ਇਸ ਤਰ੍ਹਾਂ ਸੀ ਉਹਨੇ ਆ ਗਲਤੀ ਕੀਤੀ ਸੀ ਉਹਨੇ ਗਲਤੀਆਂ ਬਹੁਤ ਕਰਦੇ ਆ ਰਾਜੇ ਮਹਾਰਾਜਿਆਂ ਤੋਂ ਗਲਤੀਆਂ ਹੋਈਆਂ ਹੋਈਆਂ ਐਥੋਂ ਤੱਕ ਅ ਜਿਹੜੇ ਉਸ ਅੱਲਾ ਪਾਗ ਨੂੰ ਮੰਨਣ ਵਾਲੇ ਉਹਨਾਂ ਤੋਂ ਵੀ ਗਲਤੀਆਂ ਹੋਈਆਂ ਜਿਹੜੇ ਬਾਬੇ ਮਨਪ੍ਰੀਤ ਨਾਲ ਬੈਠੇ ਸੀ ਉਹ ਵੀ ਲੈ ਵਿੱਚ ਆਏ ਹੋਏ ਨੇ ਤੁਸੀਂ ਸਾਰੇ ਇੱਕ ਪਾਸੇ ਹੋ ਗਏ ਹੋ ਜੇ ਕਿਸੇ ਚੇਲੇ ਕੋਲ ਚਲੇ ਜਾਂਦੇ ਆ ਉਹ ਕਹਿੰਦੇ ਹਾਂ ਜੀ ਪਖੰਡਵਾਦ ਐ ਇਸ ਤਰ੍ਹਾਂ ਨਾ ਬੋਲੋ ਮੈਂ ਬਾਰ-ਬਾਰ ਬੇਨਤੀ ਕਰਦੀ ਆ ਬਾਰ-ਬਾਰ ਮੈਂ ਸਾਰੇ ਜਥੇਵੰਦਿਆਂ ਨੂੰ ਬੇਨਤੀ ਕਰਦੀ ਆ ਇਸ ਤਰ੍ਹਾਂ ਨਾ ਬੋਲੋ ਪਖੰਡਵਾਦ ਪਖੰਡਵਾਦ ਨਹੀਂ ਹੁੰਦਾ ਤੇ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਕਿਹਾ ਸੀ ਨਾ ਕਿ ਮੈਨੂੰ ਸਿੱਖ ਪਿਆਰਾ ਮੈਨੂੰ ਰਹਿਤ ਪਿਆਰੀ ਆ ਮੈਨੂੰ ਸਿੱਖ ਪਿਆਰਾ ਨਹੀਂ ਕਿਹੜਾ ਜਿਹੜਾ ਬੰਦਾ ਰਹਿਤ ਵਿੱਚ ਰਹੂਗਾ ਉਹ ਬੰਦਾ ਰੱਬ ਨੂੰ ਪਿਆਰਾ ਹੈ ਤੇ ਬਾਬਾ ਜੀ ਜਦੋਂ ਆਪਾਂ ਰੱਬ ਨਾਲ ਜੋੜ ਹੀ ਗਏ ਆ ਜਦੋਂ ਅਸੀਂ ਆਪਾਂ ਕਹਿ ਰਹੇ ਆ ਬਾਰ-ਬਾਰ ਕੀ ਅਸੀਂ ਤਾਂ ਜੀ ਉਹਦੇ ਮਾਲਕ ਦੇ ਬੱਚੇ ਆ ਅਸੀਂ ਸਿੰਘ ਆ ਉਹਦੇ ਸਾਜੇ ਹੋਏ ਫਿਰ ਸਾਨੂੰ ਕੀ ਕੀ ਮਤਲਬ ਹੈ ਕਿਸੇ ਦੀ ਇੱਜ਼ਤ ਬਾਰੇ ਜਾ ਕੇ ਖਿਲਾਫ ਗੱਲਾਂ ਕਰਨ ਦਾ ਕੋਈ ਹੱਕ ਹੈ ਕਿਸੇ ਨੂੰ ਕਹਿਣ ਦਾ ਮੈਂ ਤੁਹਾਨੂੰ ਅੱਜ ਵੀ ਕਹਿੰਨੀ ਵੀ ਜਿਹੜੀ ਇੱਕ ਬੋਡੀ ਆ ਨਾ ਮੰਦੇ ਦੀ ਪ੍ਰਾਪਰਟੀ ਆ ਇੱਕ ਜਿਹੜੀ ਅੱਲਾਹ ਪਾਕ ਨੇ ਦਿੱਤੀ ਆ ਉਹ ਪਲਾਂ ਦੀ ਜਨਾਨੀ ਬਣੇ ਤੇ ਚਾਹੇ ਬਣੇ ਬੰਦਾ ਤੇ ਮਨਪ੍ਰੀਤ ਪਾਪਾ ਜੀ ਚਲੋ ਠੀਕ ਹੈ ਬੰਦੇ ਦਾ ਜਨਾਨੀਆਂ ਬੰਦੇ ਤੁਸੀਂ ਕਹਿੰਦੇ ਵੀ ਸਾਰੇ ਸਟੂਲੇ ਦੱਸੇ ਆ ਇੱਕ ਮੈਂ ਵੀਡੀਓ ਦੇਖੀ ਆ ਕੱਲ ਮੈਨੂੰ ਦਿਖਾਈ ਸੀ ਬਾਬਿਆਂ ਨੇ ਉਹਦੇ ਵਿੱਚ ਬੋਲਿਆ ਗਿਆ ਵੀ ਜਿੰਨੇ ਬਾਬੇ ਸਾਰੇ ਸਟੂਲੇ ਆ ਪਹਿਲਾਂ ਤਾਂ ਮੈਂ ਨਾ ਪਹਿਲੀ ਵਾਰ ਸੁਣਿਆ ਸਟੂਲੇ ਚਲੋ ਇਹ ਜਿਹੜੇ ਸਟੂਲੇ ਆ ਨਾ ਇਹ ਵੀ ਰੱਬ ਦੇ ਜੀ ਆ ਇਹ ਵੀ ਉਹਨੇ ਬਣਾਇਆ ਉਸ ਅਕਾਲ ਪੁਰਖ ਨੇ ਇਹ ਵੀ ਉਹਨੇ ਅੱਲਾ ਪਾਖ ਨੇ ਬਣਾ ਕੇ ਭੇਜਿਆ ਤੇ ਮੰਤ ਲੋਕਾਂ ਨੂੰ ਅਸੀਂ ਸਰਕਾਰਾਂ ਤੋਂ ਬਿਨਾ ਗੱਲ ਨਹੀਂ ਕਰਦੇਗੇ ਉਹ ਸਾਡੀਆਂ ਸਰਕਾਰਾਂ ਸੀ ਉਹਨਾਂ ਦੇ ਪੈਰ ਵੀ ਚੁੰਮਦੇ ਆ ਉਹ ਰੱਬ ਦੇ ਜੀ ਆ ਉਹਨਾਂ ਨੂੰ ਵੀ ਜੀਣ ਦਾ ਹੱਕ ਹੈ ਕਿਉਂਕਿ ਰੱਬ ਦੀ ਮਾਰਤਾ ਉਹਨਾਂ ਨੂੰ ਅੱਗੇ ਵੱਜੀ ਆ ਤੇ ਜੇ ਅੱਜ ਸਾਨੂੰ ਕਿਤੇ ਵਧੀਆ ਜ਼ਿੰਦਗੀ ਮਾਲਕ ਨੇ ਦਿੱਤੀ ਤਾਂ ਅਸੀਂ ਉਹਨਾਂ ਨੂੰ ਸਤੂਲੇ ਦੱਸਾਂਗੇ ਇਹ ਸਾਨੂੰ ਹੱਕ ਨਹੀਂ ਬਣਦਾ ਸਤੂਲੇ ਦੱਸਣ ਦਾ ਉਹਦਾ ਮੇਲਾ ਕਿ ਬਾਬਾ ਜੀ ਕੀ ਦੇਣਗੇ ਇੱਕ ਨਮਾ ਤੁਸੀਂ ਮੰਦ ਲੋਗਾ ਨੂੰ ਤੁਸੀਂ ਇੱਕ ਨਮਾ ਇਹ ਇੱਕ ਨਾਂ ਦੇ ਦਿੱਤਾ ਹੈਗਾ ਸਤੂਲੇ ਜੈ ਸਰਕਾਰ ਜੈ ਮਸਤਾ ਪਹਿਲੀ ਗੱਲ ਤਾਂ ਦੇਖੋ ਜੀ ਮੇਰੀ ਗੱਲ ਸੁਣੋ ਜੇ ਤੁਸੀਂ ਗੱਦੀ ਕਰਦੇ ਜਾਓ ਉਸ ਅੱਲਾ ਪਾਗ ਦਾ ਨਾਮ ਲੈਂਦੇ ਹੋ ਤੋ ਤੁਹਾਨੂੰ ਕੋਈ ਡਰ ਪਿਆ ਹੋਣਾ ਨਹੀਂ ਚਾਹੀਦਾਗਾ ਸੰਗਤਾ ਉੱਥੇ ਆਂਦੀ ਹੁੰਦੀਆਂ ਜਿੱਥੇ ਉਹਨਾਂ ਦੀਆਂ ਆਸਾਂ ਮਰਜ਼ਾ ਪੂਰੀਆਂ ਹੁੰਦੀਆਂ ਇਹ ਡਿਊਟੀਆਂ ਆ ਜਿਹੜੀਆਂ ਮਾਲਕ ਸੱਚੀ ਸਰਕਾਰ ਅੱਗੇ ਤੋਂ ਅੱਗੇ ਲਾਉਂਦੀ ਆ ਹਰ ਕਿਸੇ ਨੇ ਆਪਣੀ ਆਪਣੀ ਡਿਊਟੀ ਪੂਗ ਕੇ ਇਸ ਦੁਨੀਆ ਤੋਂ ਅਲਵਿਦਾ ਕਰ ਦੇਣਾ ਆਪਣੇ ਆਪ ਇਹ ਡਿਊਟੀਆਂ ਆ ਅੱਜ ਮੈਂ ਅੱਜ ਮੈਂ ਜੇ ਗੱਡੀ ਤੇ ਬੈਠੀ ਆ ਅੱਜ ਮੈਂ ਇਹ ਰੋਲ ਨਿਭਾ ਰਹੀ ਆ ਤੇ ਮੈਂ ਅੱਗੇ ਵੀ ਕਿਸੇ ਨੂੰ ਦੇ ਕੇ ਜਾਣੀ ਇਹ ਚੀਜ਼ ਉਹਨੇ ਵੀ ਆਪਣੀ ਡਿਊਟੀ ਨਿਭਾਣੀ ਆ ਇਹ ਡਿਊਟੀਆਂ ਆ ਮਾਲਕ ਦੇ ਘਰ ਦੀਆਂ ਤੇ ਤੁਸੀਂ ਇਹਨਾਂ ਨੂੰ ਮਜ਼ਾਕ ਬਣਾਉਂ ਕਾ ਸੋਸ਼ਲ ਮੀਡੀਆ ਤੇ ਲਿਆ ਕੇ ਪਖੰਡਵਾਦ ਪਖੰਡਵਾਦ ਤੁਸੀਂ ਜਿਹੜੀਆਂ ਗੱਲਾਂ ਕਰਨੀਆਂ ਹਨਾ ਮਨਪ੍ਰੀਤ ਜੀ ਬਾਬਾ ਜੀ ਸਿਆੜ ਪਲੋ ਜੇ ਤੁਸੀਂ ਕਿਸੇ ਨੂੰ ਸਮਝਾਉਣਾ ਨਾ ਤੁਹਾਨੂੰ ਵੀਡੀਓ ਸੋਸ਼ਲ ਮੀਡੀਆ ਤੇ ਲਿਆ ਕੇ ਨਾ ਸਮਝਾਓ ਵੈਸੇ ਸਮਝਾਓ ਜਾ ਕੇ ਅਸੀਂ ਆਪਣੇ ਘਰ ਦੇ ਵਿੱਚ ਆਪਣੇ ਬੱਚਿਆਂ ਨੂੰ ਸਮਝਾਉਂਦੇ ਆ ਪਿਆਰ ਨਾਲ ਬਿਠਾ ਕੇ ਸਮਝਾਏ ਐਸੀ ਤਰ੍ਹਾਂ ਸਮਝਾਓ ਜਿਵੇਂ ਅਸੀਂ ਗੱਡੀ ਤੇ ਬੈਠੇ ਨਾ ਸਪੁੱਤ ਬਿਨਾ ਗੱਲ ਨਹੀਂ ਕਰਦੇ ਚਾਹੇ 100 ਸਾਲ ਦਾ ਹੋਵੇ ਤੇ ਸਾਡੀ ਸੰਗਤ ਸਾਨੂੰ ਇੰਨਾ ਕਿ ਪਿਆਰ ਕਰਦੀ ਨਾ ਸ਼ਾਇਦ ਮੈਨੂੰ ਲੱਗਦਾ ਵੀ ਸਾਡੇ ਰਿਸ਼ਤੇਦਾਰ ਜਾਂ ਸਾਡੇ ਬੱਚੇ ਸਾਨੂੰ ਪਿਆਰ ਨਹੀਂ ਕਰਦੇ ਜਿੰਨੇ ਸਾਨੂੰ ਸੰਗਤ ਪਿਆਰ ਕਰਦੀ ਆ ਤੇ ਤੁਸੀਂ ਹਰ ਗੱਦੀ ਦਾ ਮਜ਼ਾਕ ਢਾਤਾ ਹੁਣ ਜੋ ਵੀ ਅਗਲਾ ਕੋਈ ਸਾਨੂੰ ਸਜਦਾ ਸਲਾਮ ਕਰੂਗਾ ਜਾਂ ਕਿੱਦਾਂ ਕਰੂਗਾ ਉਹ ਸਾਨੂੰ ਕੀ ਕਹੂਗਾ ਇੱਕ ਸਟੂਲੇ ਹੈਗੇ ਆ ਤੇ ਇੱਕ ਆਪਣਾ ਦੂਜਾ ਪਖੰਡਵਾ ਰਹਿ ਬਾਬਾ ਜੀ ਇਦਾਂ ਦੁਨੀਆ ਨੂੰ ਨਹੀਂ ਜਿੱਤ ਹੁੰਦਾ ਇਦਾਂ ਦੁਨੀਆ ਨਹੀਂ ਜਿੱਤ ਹੁਣੀ ਇਹ ਤਾਂ ਦੇਖੋ ਇਹ ਤਾਂ ਫਿੱਕ ਪੈਣੇ ਆ ਦਿਲਾਚ ਬੜਾ ਸੋਹਣਾ ਪੰਜਾਬ ਚੱਲਦਾ ਪਿਆ ਵਧੀਆ ਤਰੀਕੇ ਨਾਲ ਚੱਲਦਾ ਪਿਆ ਜਿਹੜਾ ਕੰਮ ਕਰਨ ਵਾਲਾ ਉਹ ਤੁਸੀਂ ਕਰ ਨਹੀਂ ਰਹੇ ਤੇ ਤੁਸੀਂ ਇਹਨਾਂ ਚੀਜ਼ਾਂ ਦਾ ਮਗਰ ਪਾ ਕੇ ਬਾਬੇ ਮਨਪ੍ਰੀਤ ਨੇ ਕਿਹਾ ਸੀ ਕਿ 2 ਲੱਖ ਬਾਬਾ ਮੇਰੀ ਲਿਸਟ ਦੇ ਵਿੱਚ ਹੈ ਗਿਆ ਦੇਖੋ ਇਹਨਾਂ ਨੇ ਏਡੀ ਵੱਡੀ ਸਰਚ ਮਾਰੀ ਆ ਕਿਉਂਕਿ ਮਾਪੁਰਸ਼ਤਾ ਇਹ ਹੋਏ ਜਿਨ੍ਹਾਂ ਨੇ ਏਡੀ ਵੱਡੀ ਸਰਚ ਮਾਰਨ ਵੀ 2 ਲੱਖ ਬਾਬਾ ਇਹਨਾਂ ਦੀ ਲਿਸਟ ਦੇ ਵਿੱਚ ਆ ਚੁੱਕੇ ਆ ਤੇ ਬਾਬਾ ਜੀ ਫਿਰ ਇਹਨਾਂ ਦੀ ਫਤਿਹ ਬੁਲਾ ਦਿਓ ਨਾ ਬਾਬੇ ਰਣ ਤੋਂ ਤੇ ਕੰਮ ਨਹੀਂ ਪੜੂਗਾ ਠੀਕ ਹੈ ਨਾ ਫਿਰ ਤਾਂ ਕੰਮ ਹੀ ਨਹੀਂ ਬੜ ਚੁਕਰਾ ਦੇਖੋ ਖਾਤਮਾ ਹੀ ਹੋ ਜਾਊਗਾ ਜਿੱਦਾਂ ਅਸੀਂ ਕਹਿੰਦੇ ਇੱਕ ਨਸ਼ੇ ਦਾ ਖਾਤਮਾ ਕਰੀਏ ਇਸੇ ਤਰ੍ਹਾਂ ਬਾਬਿਆਂ ਦਾ ਖਾਤਮਾ ਕਰ ਦੋ ਖਤਮ ਬਾਬਾ ਜੀ ਕੋਈ ਸੋਚ ਤੇ ਸਮਝ ਤੇ ਵਿਚਾਰ ਨਾਲ ਗੱਲ ਕਰੋ ਬੈਠ ਕੇ ਸੋਹਣੇ ਤਰੀਕੇ ਨਾਲ ਕਮੈਂਟ ਕਰੋ ਬੈਠ ਕੇ ਅੱਗੇ ਤਾਂ ਅੱਗੇ ਤਾਂ ਸ਼ੇਅਰ ਕੀਤੀ ਆਪਾਂ ਨਾਲ ਤਾਂ ਕਿਸੇ ਨਾਲ ਲੜਨਾ ਹੈ ਉਹਨਾਂ ਚੀਜ਼ਾਂ ਨੂੰ ਸੰਭਾਲੋ ਜਿਹੜੀਆਂ ਸਵਾਦ ਦੇਖੋ ਪਹਿਲੀ ਗੱਲ ਤਾਂ ਦੇਖੋ ਸੋਸ਼ਲ ਮੀਡੀਆ ਤੇ ਜਿਹੜੀਆਂ ਜਿਹੜੀਆਂ ਵੀਡੀਓ ਹੁੰਦੀਆਂ ਤੁਸੀਂ ਉਹ ਵੀਡੀਓ ਇੱਕ 2 ਮਹੀਨੇ ਕਿਸੇ ਦੇ ਕੋਲ ਸੇਵਾ ਕਰਕੇ ਤੇ ਫਿਰ ਘਰੇ ਚਰਾਗ ਲਾ ਕੇ ਆਪੇ ਸਿਰ ਕਮਾ ਕੇ ਤੇ ਆਪੇ ਸੰਗਤ ਤੋਰੀ ਜਾਂਦਾ ਤੁਸੀਂ ਉੱਥੇ ਉੱਥੇ ਪਹੁੰਚੋ ਤੁਸੀਂ ਗੱਡੀਆਂ ਨੂੰ ਨਾ ਛੇੜ ਖਾਨੀਆਂ ਕਰੋ ਮਾਪੁਰਸ਼ਾਂ ਦੀਆਂ ਗੱਡੀਆਂ ਨੂੰ ਜਿਨ੍ਹਾਂ ਨੇ ਕਮਾਈਆਂ ਕੀਤੀਆਂ ਫਿਰ ਦੁੱਖ ਤਾਂ ਲੱਗਦਾ ਦੇਖੋ ਤੇ ਘਾਟਾ ਬੜਾ ਪੈਣਾ ਬੱਬਾ ਜੀ ਆਪਾਂ ਦੇਖੋ ਉਹਨਾਂ ਦਾ ਤੱਕਿਆਂ ਨੂੰ ਸੂਤ ਨਹੀਂ ਆਉਂਦਾ ਹੁੰਦਾ ਹਾਂ ਬਾਕੀ ਦੇਖੋ ਕਿਸੇ ਨੇ ਘਰ ਜਾਣਾ ਫਿਰ ਪ੍ਰਸ਼ਾਸਨ ਨੂੰ ਨਾਲ ਲੈ ਕੇ ਜਾਣਾ ਜਦੋਂ ਮਹੱਲੇ ਚ ਬੰਦਾ ਸਿਰ ਚੱਕ ਕੇ ਤੁਰ ਲੁਗਾ ਇੰਨੇ ਸਾਲਾਂ ਤੇ ਪਾਪਾ ਜੀ ਅਗਲੇ ਨੇ ਪ੍ਰੋਗਰਾਮ ਕਰਵਾਏ ਹੁੰਦੇ ਨੇ ਇੰਨੇ ਸਾਲਾਂ ਦੀ ਸੰਗਤ ਹੁਣ ਅਸੀਂ ਹਰ ਸਾਲ 3-4 ਲੱਖ ਰੁਪਏ ਲਾਨਨੇ ਹੈ ਮਹਿਫਲਾਂ ਤੇ ਤੇ ਫਿਰ ਸਾਡਾ ਮਨ ਟੁੱਟ ਜਾਊਗਾ ਵੀ ਹਾਂ ਜੀ ਸਾਨੂੰ ਤਾਂ ਆਹ ਵਾਲਾ ਕੰਮ ਦੇਖੋ ਇਹਦੀ ਸੇਵਾ ਕਰਨ ਨਾਲ ਸਾਨੂੰ ਇੰਨੀ ਕਿਰਜਤ ਮਿਲੀ ਫਿਰ ਕੀ ਕਰੂਗਾ ਬੰਦਾ ਮਰਨ ਹੋ ਜਾਊਗਾ ਮਾਤਾ ਜੀ ਮੇਰੇ ਬੇਟਾ ਅਮਰੀਕਾ ਸੀ ਰਿਪੋਰਟ ਹੋ ਗਿਆ ਮਨ ਬਹੁਤ ਦੁਖੀ ਹੈ ਕੋਈ ਗੱਲ ਨਹੀਂ ਪੁੱਤਰ ਆ ਜੀ ਕੋਈ ਨਾ ਹੋ ਜਾਊਗਾ ਠੀਕ ਸਭ ਕੁਝ ਮਾਲਕ ਕਰੂਗਾ ਜ਼ਰੂਰ ਤੇ ਬਾਬਾ ਮਨਪ੍ਰੀਤ ਜੀ ਇਹ ਨਾ ਸੋਝੋ ਵੀ ਸਿਰਫ ਇੱਕ ਸਿਰ ਕਮਾਓ ਤੇ ਵੀ ਇਹਨਾਂ ਦੇ ਪੱਲੇ ਕੱਖ ਨਹੀਂ ਠੀਕ ਹੈ ਨਾ ਮੇਰੀ ਸਰਕਾਰ ਤਲੀ ਤੇ ਸਰੋਜ ਮੰਦੀ ਆ ਤੇ ਕਿਤੇ ਜਦੋਂ ਤੁਸੀਂ ਮੇਰੀ ਸਟੋਰੀ ਸੁਣੋਗੇ ਨਾ بیٹھ ਕੇ ਫਿਰ ਗੱਲ ਕਰਾਂਗੇ ਤੇ ਗੱਲ ਪਹਿਲਾਂ ਅਗਲੇ ਦਿਨ ਤੱਕ ਪਹਿਲਾਂ ਸੁਣੋ ਫਿਰ ਆਪਣੀ ਸੁਣਾਓ ਵੀ ਉਹਦੇ ਪੱਲੇ ਕੁਝ ਹੈਗਾ ਵੀ ਆ ਕਿ ਐਵੇਂ ਹੀ ਬਸ ਫੂਕਾ ਮਾਰਦੇ ਫਿਰਦੇ ਆ ਇੱਕ ਭਾਨੇ ਨੇ ਵੀ ਵੀਡੀਓ ਪਾਈ ਸੀ ਤੇ ਮੈਂ ਸੁਣੀ ਸੀ ਕਹਿੰਦੇ ਵੀ ਦੁਜਾ ਅਸੀਂ ਬਾਹਰਲੇ ਮੁਲਕ ਸੀ ਉੱਥੇ ਅਸੀਂ ਪੁੱਛਿਆ ਅ ਅਮਰੀਕਾ ਚ ਅਸਾਈ ਧਰਮ ਦੇ ਵਿੱਚ ਅਸੀਂ ਗਏ ਤੇ ਅੰਗਰੇਜ਼ਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਵੀ ਅਸੀਂ ਮੈਂ ਉਹਨਾਂ ਨੂੰ ਕਿਹਾ ਵੀ ਫੂਕ ਮਾਰ ਕੇ ਬਾਬੇ ਠੀਕ ਕਰ ਦਿੰਦੇ ਸਾਡੇ ਤਾਂ ਉਧਰਿਆ ਕੰਮ ਹੈ ਕਿ ਉਹ ਹੱਸ ਵੀ ਬੜੀ ਜ਼ੋਰ ਨਾਲ ਤੇ ਭਾਨਾ ਜੀ ਹੋਰੋਂ ਨਹੀਂ ਹੱਸੇ ਜਦੋਂ ਤੁਸੀਂ ਸੜਕਾਂ ਤੇ ਗਾਲ੍ਹਾਂ ਕੱਢਦੇ ਆ ਤੇ ਉਹਨਾਂ ਦੇ ਦੇਸ਼ਾਂ ਦੇ ਵਿੱਚ ਸਭ ਦੀ ਇੱਜ਼ਤ ਕਰਦੇ ਆ કરી ਉਹਨਾਂ ਦੀ ਵੀ ਲੜਾਈ ਦੰਗੇ ਪਸਾਦ ਕਰੀ ਦੇਖੇ ਤੁਸੀਂ ਵੀਡੀਓ ਤੇ ਮਾਂ ਨੀਤਾ ਮੇਰੀ ਪੰਜਾਬ ਨੂੰ ਵਧੀਆ ਤਰੀਕੇ ਨਾਲ ਕੋ ਮਜ਼ਾਕ ਨਾ ਬਣਾਓ ਪੰਜਾਬ ਦਾ ਬੜਾ ਸੋਹਣਾ ਪੰਜਾਬ ਹੈ ਹਰ ਕਿਸੇ ਨੂੰ ਜੀਣ ਦਾ ਹੱਕ ਹੈ ਤੇ ਹੱਕ ਨਾਲ ਜੀਣ ਦਿਓ ਤੇ ਗੱਦੀ ਸਾਡੇ ਤੱਕ ਤਾਂ ਬਾਬਾ ਜੀ ਦੇਖੋ ਦੁੱਖ ਬੜਾ ਲੱਗਿਆ ਕਿਉਂਕਿ ਉਸ ਟਾਈਮ ਮੈਂ ਉੱਥੇ ਨਹੀਂ ਸੀਗੀ ਜਿੱਥੇ ਤੁਸੀਂ ਹੱਥ ਪਾਇਆ ਜਾ ਕੇ ਨਾ ਕੋਈ ਕੁਝ ਕੁ ਨਾ ਮਾਤਾ ਜੀ ਠੀਕ ਹੈ ਜਦੋਂ ਕਰੋ ਸਵਾਲ ਪੁੱਛੋ ਹਣੇ ਪੁੱਛੋ ਦੇਖੋ ਜੀ ਮੇਰੀ ਗੱਲ ਸੁਣੋ ਸਭ ਤੋਂ ਪਹਿਲਾਂ ਮੇਰੀ ਤਾਂ ਬੇਨਤੀ ਇਹੀ ਹੈ ਮੈਂ ਤਾਂ ਅੱਜ ਵੀ ਖਾਲਸਾ ਪੰਥ ਨੂੰ ਤੁਰ ਦਰਗਾਹ ਤੱਕ ਜਿੱਥੇ ਮੱਕਾ ਮਦੀਨਾ ਜਿਸ ਨੂੰ ਕਹਿੰਦੇ ਆ ਅੰਮ੍ਰਿਤਸਰ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਤੱਕ ਮੇਰੀ ਬੇਨਤੀ ਆ ਸਾਰਿਆਂ ਨੂੰ ਆਪਣੀ ਆਪਣੀ ਜ਼ਿੰਦਗੀ ਜੀ ਲੈਣ ਦੋ ਉਹਨਾਂ ਚੀਜ਼ਾਂ ਨੂੰ ਰੋਕੋ ਜਿਹੜੀਆਂ ਤੁਹਾਨੂੰ ਨਹੀਂ ਵਧੀਆ ਲੱਗਦੀਆਂ ਉਹਨਾਂ ਨੂੰ ਜਾਓ ਬੱਚਿਓ ਉੱਤੇ ਚੀਜ਼ ਨਾ ਕਰੋ ਸੋਹਣੇ ਤਰੀਕੇ ਨਾਲ ਬਤਾ ਦਿਓ ਪਲੀਜ਼ ਸੋਹਣੇ ਤਰੀਕੇ ਨਾਲ ਉਹਨੂੰ ਜਾ ਕੇ ਪੁੱਛੋ ਪੁੱਛੋ ਪਾਪਾ ਜੀ ਪੁੱਛ ਲਓ ਕੀ ਗੱਲ ਹੈ ਉਹ ਤਾਂ ਇਹਨਾਂ ਚੀਜ਼ਾਂ ਲਈ ਸਾਡੇ ਕੋਲ ਹੁਣ ਟਾਈਮ ਨਹੀਂ ਅਸੀਂ ਕਿਹੜੀ ਗੱਲ ਕਰ ਰਹੇ ਨਾ ਸਾਨੂੰ ਉਹ ਕਰਨ ਦੋ ਸਾਡੇ ਕੋਲ ਇਹਨਾਂ ਚੀਜ਼ਾਂ ਲਈ ਹਜੇ ਟਾਈਮ ਨਹੀਂ ਹੈ ਗਿਆ ਫੋਨ ਨੰਬਰ ਹੈਗਾ ਤੁਸੀਂ ਉਹਦੇ ਨਾਲ ਗੱਲ ਕਰਿਓ ਰਹੀ ਗੱਲ ਤੁਸੀਂ ਕਹਿੰਦੇ ਪੈਸਿਆਂ ਦੀ ਡੇਰਿਆਂ ਤੇ ਪੈਸੇ ਲੈਂਦੇ ਆ ਪਖੰਡ ਕਰਦੇ ਆ ਦੇਖੋ ਜੀ ਮੇਰੀ ਗੱਲ ਸੁਣੋ ਮੈਂ ਤੁਹਾਨੂੰ ਕੱਲ ਵੀ ਇਹ ਗੱਲ ਸਮਝਾਈ ਸੀ ਵੀ ਦੇਖੋ ਬੀਬੀਆਂ ਬੜੀ ਸੋਚ ਤੇ ਸਮਝ ਨਾਲ ਚਲਦੀਆਂ ਕੋਈ ਪੈਸੇ 10 ਰੁਪਏ ਮੰਗੇ ਨਾ ਤੇ ਉਹਨਾਂ ਨੂੰ 5 ਦੇਣਗੀ ਆ 5 ਫਿਰ ਵੀ ਰੱਖ ਲੈਣਗੀਆਂ ਤੇ ਐਡੀਆਂ ਬੀਬੀਆਂ ਕਿਹੜੀਆਂ ਜਿਹੜੀਆਂ ਲੱਖ ਲੱਖ 2-2 ਲੱਖ ਤੇ 50 50 ਹਜ਼ਾਰ ਕੱਢ ਕੇ ਦੇ ਕੇ ਹੁੰਦੀਆਂ ਫਿਰ ਉਹਨਾਂ ਦਾ ਕਾਮੀ ਇੱਦਾਂ ਦਾ ਹੋਊਗਾ ਕੋਈ ਜਿਹੜਾ ਵੀ ਦੇ ਕੇ ਉਹਨਾਂ ਨੂੰ ਪੈਸੇ ਤੇ ਫਿਰ ਇਹੋ ਜੇ ਕੰਮ ਕਰਾਉਂਦੀਆਂ ਸਾਡੇ ਕੋਲ ਤਾਂ ਸੰਗਤ ਹੁੰਦੀ ਐ ਸਗਨੇ ਭਲਾ ਹੋਵੇ ਪੁੱਤ ਆਵਦੇ ਖੁਸ਼ੀ ਨਾਲ ਜੋ ਕਰਨਾ ਕਰ ਜੀ ਆਣ ਕੇ ਠੀਕ ਹੈ ਠੀਕ ਹੈ ਉਹਨਾਂ ਚੀਜ਼ਾਂ ਦੀ ਆਪਾਂ ਵੀ ਵਿਚਾਰੇ ਇਸ ਚੀਜ਼ ਦਾ ਕਰਦੇ ਵੀ ਦੇਖੋ ਸੰਗਤ ਚਾਰਕ ਜਾਨੇ ਜੋੜ ਕੇ ਤੇ ਉਹਨਾਂ ਦੀ ਵੀਡੀਓ ਬਣਾ ਕੇ ਸਾਡੇ ਕੋਲ ਬਹੁਤ ਸੰਗਤ ਬੈਠੀ ਆਸੀ ਅੱਜ ਤੱਕ ਬਾਬਾ ਜੀ ਇਹ ਕਾਬਣੀ ਕਿਤੇ ਸੰਗਤ ਨੂੰ ਬਿਠਾ ਕੇ ਉਹਨਾਂ ਦੀਆਂ ਵੀਡੀਓ ਪਾਉ ਸਾਨੂੰ ਵੀ ਗਲਤ ਲੱਗਦੀਆਂ ਚੀਜ਼ਾਂ ਸੰਗਤ ਆ ਆਪਦੇ ਸਜਦਾ ਸਲਾਮ ਕਰਨਾ ਸੀ ਹੋਈਏ ਚਾ ਨਾ ਹੋਈਏ